ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਵਿੱਚ ਇੱਕ ਸਰਕਾਰੀ ਬੈਂਕ ਦੇ ਵਿੱਚ ਲੱਖਾਂ ਰੁਪਏ ਦੀ ਹੋਈ ਠੱਗੀ, ਜਿਸ ਦਾ ਮਾਮਲਾ ਬੈਂਕ ਮੈਨੇਜਰ ਵੱਲੋਂ ਸਿਵਲ ਲਾਈਨ ਥਾਣੇ ਦੇ ਵਿੱਚ ਦਰਜ ਕਰਵਾਇਆ ਗਿਆ। ਮਾਨਯੋਗ ਥਾਣਾ ਮੁਖੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਮਾਮਲੇ ਨੂੰ ਜਲਦੀ ਸੁਲਝਾ ਲਿੱਤਾ ਜਾਵੇਗਾ।
ਹਾਂਜੀ, ਕੀ ਕਹਿਣਾ ਚਾਹੋਗੇ, ਇੱਕ ਮਾਮਲਾ ਹੈ ਕੋਈ ਬੈਂਕ ਦੇ ਨਾਲ ਲੈਣ ਦੇਣ ਦੀ ਕੋਈ ਠੱਗੀ ਹੋਈ ਹੈ?
ਇੱਕ ਸਾਡੇ ਆਪਣੇ ਆਕਰਸ਼ਿਤ ਹੈੱਡ ਮੈਨੇਜਰ ਹੈ ਜਿਹੜੇ PNB Punjab National Bank Haji Ratan ਵਿਖੇ ਹੈ, ਉਹਨਾਂ ਵੱਲੋਂ ਇੱਕ ਜਿਹੜੀ ਕੰਪਲੇਂਟ ਥਾਣਾ ਸਿਵਲ ਲਾਈਨ ਵਿਖੇ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਵੀ ਇੱਕ ਪਾਇਨੀਅਰ ਐਸੋਸੀਏਟਸ ਨਾਂ ਦੀ ਇੱਕ ਜਿਹੜੀ ਫਰਮ ਸੀ, ਜਿਨ੍ਹਾਂ ਨੂੰ ਪ੍ਰਣਵ ਗੁਪਤਾ ਤੇ ਹੋਰ ਜਿਹੜੇ ਉਹਨਾਂ ਦੇ ਪਾਰਟਨਰ, ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਅਕਾਊਂਟ ਹੈ ਜਿਹੜਾ ਉਹਨਾਂ ਦੇ ਬੈਂਕ ਵਿੱਚ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ। ਤੇ ਜਿਹੜਾ ਉਦੋਂ ਪਹਿਲਾਂ ਜਿਹੜੇ ਉਸ ਬੈਂਕ ਵਿੱਚ ਇੱਕ ਮੈਨੇਜਰ ਆਸ਼ੀਸ਼ ਗੁਪਤਾ ਪਹਿਲਾਂ ਲੱਗੇ ਸੀ, ਉਹਨਾਂ ਵੱਲੋਂ ਇੱਕ ਕੰਟੈਕਟ ਸ਼ੇਅਰ ਕੀਤਾ ਗਿਆ ਸੀਗਾ ਪ੍ਰਣਵ ਗੁਪਤਾ ਦਾ, ਵੀ ਇਹਨਾਂ ਵੱਲੋਂ ਜਿਹੜਾ ਹੈਗਾ ਪੈਸੇ ਦਾ ਲੈਣ ਦੇਣ ਕਰਨਾ ਤੇ ਤੁਸੀਂ ਇਹਨਾਂ ਨਾਲ ਗੱਲ ਕਰ ਲਓ। ਜਿਸ ਤੇ ਜਿਹੜੇ ਹੁਣ ਮੌਜੂਦਾ ਬੈਂਕ ਮੈਨੇਜਰ ਆ, ਉਹਨਾਂ ਵੱਲੋਂ ਉਸ ਤੇ ਜਿਹੜੀ ਹੈਗੀ ਹੈ WhatsApp ਕਾਲ ਕੀ ਜਿਹੜੀ ਹੈਗੀ WhatsApp ਕਾਲ ਤੇ ਫੋਨ ਆਇਆ ਪ੍ਰਣਵ ਗੁਪਤਾ ਦਾ, ਜਿਨ੍ਹਾਂ ਨੇ ਕਿਹਾ ਵੀ ਜਿਹੜਾ ਸਾਡਾ ਰੇਰਾ ਅਕਾਊਂਟ ਹੈਗਾ ਉਸ ਚੋਂ 1 ਕਰੋੜ ਰੁਪਈਆ ਜਿਹੜਾ ਹੈਗਾ ਟ੍ਰਾਂਸਫਰ ਅਰਜੈਂਟ ਕੀਤਾ ਜਾਵੇ। ਪਰ ਜਦੋਂ ਇਹਨਾਂ ਨੇ ਚੈੱਕ ਕੀਤਾ ਅਕਾਊਂਟ ਤਾਂ ਉਹਨਾਂ ਨੇ ਕਿਹਾ ਵੀ ਇੰਨੇ ਪੈਸੇ ਟ੍ਰਾਂਸਫਰ ਨਹੀਂ ਹੋ ਸਕਦੇ, ਜਿਸ ਤੇ ਫਿਰ ਪ੍ਰਣਵ ਗੁਪਤਾ ਵੱਲੋਂ ਜਿਹੜੇ ਹੈਗੇ ਤਿੰਨ ਜਿਹੜੀਆਂ ਟ੍ਰਾਂਜੈਕਸ਼ਨਸ ਜਿਹੜੀਆਂ ਹੈਗੀਆਂ, ਇੱਕ ਆਪਦਾ ਅਥਾਰਟੀ ਲੈਟਰ ਜਿਹੜਾ WhatsApp ਕਰਕੇ ਕਰਾਈਆਂ ਗਈਆਂ, 10 ਲੱਖ, 13 ਲੱਖ ਤੇ 14 ਲੱਖ, ਟੋਟਲ 37 ਲੱਖ ਦੀ। ਤੇ ਉਸ ਤੋਂ ਬਾਅਦ ਜਿਹੜਾ ਪਾਇਨੀਅਰ ਐਸੋਸੀਏਟਸ ਦੀ ਜਿਹੜੀ ਫਰਮ ਸੀ, ਉਹਨਾਂ ਦੇ ਅਕਾਊਂਟੈਂਟ ਵੱਲੋਂ ਬੈਂਕ ਮੈਨੇਜਰ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਸਾਡੇ ਅਕਾਊਂਟ ਤੋਂ ਜਿਹੜੇ ਪੈਸੇ ਡਿਟੈਕਟ ਹੋਏ ਆ, ਤੇ ਉਹ ਬੈਂਕ ਮੈਨੇਜਰ ਨੇ ਉਹਨਾਂ ਦੱਸਿਆ ਵੀ ਇਹ ਪ੍ਰਣਵ ਗੁਪਤਾ ਜੀ ਨੇ ਕੀਤੇ ਆ, ਪਰ ਉਹਨਾਂ ਨੇ ਅਕਾਊਂਟੈਂਟ ਨੇ ਦੱਸਿਆ ਵੀ ਇਸ ਪ੍ਰਣਵ ਗੁਪਤਾ ਜੀ ਵੱਲੋਂ ਜਿਹੜਾ ਹੈਗਾ ਮੇਰੀ ਗੱਲ ਹੋਈ ਆ, ਉਹਨਾਂ ਨੇ ਕੋਈ ਇਹੋ ਜਿਹੀਆਂ ਟ੍ਰਾਂਜੈਕਸ਼ਨਾਂ ਬਾਰੇ ਨਹੀਂ ਕਿਹਾ। ਫਿਰ ਜਦੋਂ ਇਸ ਚੀਜ਼ ਬਾਰੇ ਬੈਂਕ ਮੈਨੇਜਰ ਨੇ ਵੈਰੀਫਾਈ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਕਿਸੇ ਬੰਦੇ ਨੇ ਪ੍ਰਣਵ ਗੁਪਤਾ ਬਣ ਕੇ ਤੇ ਬੈਂਕ ਨਾਲ ਜਿਹੜਾ ਹੈਗਾ ਇਹ ਫਰਾਡ ਕੀਤਾ ਹੈਗਾ, ਜਿਸ ਤੇ ਸਾਡੇ ਵੱਲੋਂ ਇਹ ਥਾਣਾ ਸਿਵਲ ਲਾਈਨ ਵਿਖੇ 318 ਸਬ ਸੈਕਸ਼ਨ 4 BNS ਤਹਿਤ ਜਿਹੜੇ ਹੈਗੇ ਆ ਮਾਮਲਾ ਦਰਜ ਕੀਤਾ ਗਿਆ ਤੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੱਗੀ ਕਿੰਨੀ ਹੋਈ ਹੈ ਜੀ?
ਇਹ ਟੋਟਲ 37 ਲੱਖ ਦਾ ਜਿਹੜਾ ਹੈਗਾ ਇਹ 'ਚ ਫਰਾਡ ਹੋਇਆ, ਜਿਸ ਚੋਂ ਕਰੀਬ 22 ਲੱਖ ਰੁਪਇਆ ਫ੍ਰੀਜ਼ ਹੋ ਗਿਆ, ਬਾਕੀ 14 ਕੁ ਲੱਖ ਰੁਪਇਆ ਹੈਗਾ ਜਿਹੜਾ ਅੱਗੇ ਜਿਹੜਾ ਅਕਿਊਜ਼ਡ ਉਹਨਾਂ ਨੇ ਕਢਾ ਲਿਆ।
ਵੈਸੇ ਵੀ ਬੈਂਕ ਜਿਹੜੇ ਅਧਿਕਾਰੀ ਨੇ ਕਰ ਤਾਂ ਨਹੀਂ ਸਕਦੇ, ਕਿਉਂਕਿ ਇਹ ਫਿਰ ਇਹ ਕਿਵੇਂ ਹੋ ਗਿਆ ਜੀ?
ਇਹਦੇ ਸੰਬੰਧੀ ਹੁਣ ਅਸੀਂ ਇਹ 'ਚ FIR register ਕਰ ਲਈ ਹੈ ਤੇ ਜਿਹੜੀ ਇਹਦੇ ਸਾਰੇ ਮਾਮਲੇ ਦੀ ਤਫਤੀਸ਼ ਹੈ ਜਿਹੜੀ ਹੈਗੀ ਉਹ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਜੇ ਕੋਈ ਕਿਸੇ ਬੈਂਕ ਮੁਲਾਜ਼ਮ ਦਾ ਵੀ ਇਹ 'ਚ ਰੋਲ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕੋਈ ਬੰਦੇ ਟ੍ਰੇਸ ਹੋਏ ਆ ਵੀ ਇਹਦੇ ਵਿੱਚ?
ਇਸ 'ਚ ਜੇ ਅਸੀਂ ਜਿਹੜਾ ਹੈਗਾ ਇਹ ਕੱਲ੍ਹ ਹੀ FIR register ਹੋਈ ਹੈ। ਇਹ 'ਚ ਅਸੀਂ ਜਿਹੜਾ ਰਿਕਾਰਡ ਸਾਰਾ ਹਾਸਲ ਕਰ ਰਹੇ ਹਾਂ, ਟ੍ਰਾਂਜੈਕਸ਼ਨਸ ਜੋ ਵੀ ਜਿੰਨੀਆਂ ਲੇਅਰਸ 'ਚ ਟ੍ਰਾਂਜੈਕਸ਼ਨ ਹੋਈ ਹੈ, ਤੇ ਉਸ ਤੋਂ ਬਾਅਦ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਜਿਹੜਾ ਹੈਗਾ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਕੀ ਲੱਗਦਾ ਸਰ, ਇਹ ਡੂੰਘਾਈ ਨਾਲ ਬੈਂਕ ਵੱਲੋਂ ਜਾਂਚ ਨਹੀਂ ਕੀਤੀ ਗਈ ਇੰਨੀ ਵੱਡੀ ਰਕਮ ਟ੍ਰਾਂਸਫਰ ਕਰਨ ਤੋਂ ਪਹਿਲਾਂ?
ਇਹ ਲੱਗਦਾ ਤਾਂ ਮੁੱਢਲੇ ਤੌਰ ਤੇ ਤਾਂ ਇਹ ਲੱਗਦਾ ਵੀ ਉਹਨਾਂ ਨੇ ਜਿਹੜਾ ਹੈਗਾ ਆਪਣਾ ਬੈਂਕ ਮੈਨੇਜਰ ਨੇ ਜੋ ਪਹਿਲਾਂ ਸ਼ੇਅਰ ਕੀਤਾ ਸੀ ਉਸ ਤੇ ਵਿਸ਼ਵਾਸ ਕਰਕੇ ਤੇ ਪੈਸੇ ਟ੍ਰਾਂਸਫਰ ਕਰਤੇ। ਬਾਕੀ ਤਫਤੀਸ਼ ਦੌਰਾਨ ਜੇ ਕਿਸੇ ਦਾ ਵੀ ਬੈਂਕ ਮੁਲਾਜ਼ਮ ਦਾ ਕਿਸੇ ਦਾ ਰੋਲ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਂਦੀ।
ਇਹ ਵੀ ਨਹੀਂ ਹੋ ਸਕਦਾ ਸਰ, ਜਿਨ੍ਹਾਂ ਨੇ ਨੰਬਰ ਸ਼ੇਅਰ ਕੀਤਾ ਉਹ ਵੀ ਇਹਦੇ ਵਿੱਚ ਸ਼ਾਮਲ ਹਨ?
ਸਾਰੇ ਜਿੰਨੇ ਵੀ ਇਹਦੇ ਆਪਣੇ ਫੈਕਟਸ ਹੈ ਇਹ ਚ ਦੇਖ ਕੇ ਸਾਰੇ ਜਿੰਨੇ ਵੀ ਕੋਈ ਐਵੀਡੈਂਸ ਆਉਂਦਾ ਜਿਹਦੇ ਖਿਲਾਫ ਸਾਰੇ ਕਰਕੇ ਫਿਰ ਇਹਦੀ ਜਿਹੜੀ ਤਫਤੀਸ਼ ਡੂੰਘਾਈ ਨਾਲ ਕਰਕੇ ਤੇ ਅਮਲ ਚ ਲਿਆਂਦੀ ਜਾਊਗੀ। ਜੇ ਕਿਸੇ ਦਾ ਵੀ ਰੋਲ ਆਊਗਾ, ਜੇ ਪਹਿਲੇ ਕੋਈ ਮੈਨੇਜਰ ਹੈ ਜਾਂ ਕੋਈ ਹੋਰ ਜੀ ਕੋਈ ਵੀ ਬੈਂਕ EMPLOYE ਹੈ, ਜੇ ਕਿਸੇ ਨੇ ਉਹ ਵੀ ਵਿੱਚ ਇਹਦੇ ਰਲਿਆ ਹੋਇਆ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਪ੍ਰਣਬ ਗੁਪਤਾ ਜੀ ਨਾਲ ਕੋਈ ਗੱਲ ਹੋਈ ਸਰ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹਜੇ ਜਿਹੜਾ FIR ਸਾਡੇ ਕੋਲ ਰਜਿਸਟਰ ਹੋਈ ਹੈ ਤੇ ਅਸੀਂ ਇਹਦੇ ਸਾਰੇ ਰਿਕਾਰਡ ਲੈ ਰਹੇ ਹਾਂ। ਰਿਕਾਰਡ ਲੈਣ ਉਪਰੰਤ ਹੀ ਜੋ ਬਣਦੀ ਕਾਰਵਾਈ ਅਮਲ ਚ ਲਿਆਂਦੀ।
ਇੱਕ ਸਰ, ਜਿਹੜਾ ਬੈਂਕ ਹੈਗਾ ਉਹਦਾ ਨਾਮ ਕੀ ਹੈ ਤੇ ਬੈਂਕ ਕਿਹੜੀ ਜਗ੍ਹਾ ਤੇ ਹੈ?
ਕਿਹੜਾ ਬੈਂਕ ਹੈ, ਕਿਹੜੀ ਬ੍ਰਾਂਚ?
ਇਹ ਪੰਜਾਬ ਨੈਸ਼ਨਲ ਬੈਂਕ ਹੈ, ਨੇੜੇ ਹਾਜੀ ਰਤਨ ਆਪਣਾ ਜਿਹੜਾ ਚੌਂਕ ਹੈ ਉੱਥੇ ਜਿਹੜੀ ਹੈਗੀ ਇਹਨਾਂ ਦੀ ਬ੍ਰਾਂਚ।
ਜਿਹਨੇ ਸ਼ਿਕਾਇਤ ਕਰਾਈ ਦੀ ਹੈ ਉਹ ਮੈਨੇਜਰ ਦਾ ਨਾਮ ਕੀ ਹੈ ਜੀ?
ਉਹਨਾਂ ਦਾ ਹੈਗਾ ਆਕਰਸ਼ਿਤ।
ਉਹ ਬਠਿੰਡੇ ਦੇ ਰਹਿਣ ਵਾਲੇ ਨੇ?
ਨਹੀਂ, ਇਹ ਕਰੰਟਲੀ ਇੱਥੇ ਪੋਸਟਡ ਹੈ, ਇਹ ਰਹਿਣ
ਕਰੰਟਲੀ ਪੋਸਟਡ?
ਬ੍ਰਾਂਚ ਬ੍ਰਾਂਚ ਮੈਨੇਜਰ?
ਵਾਲੇ ਬਾਹਰ ਨੇ। ਬ੍ਰਾਂਚ ਇੱਥੇ ਹੈੱਡ ਮੈਨੇਜਰ ਹੈ ਜਿਹੜਾ PNB bank.
ਇਹਨਾਂ ਦੇ ਵੱਲੋਂ ਵੀ ਤੁਹਾਨੂੰ ਦਰਖਾਸਤ।
ਇਹਨਾਂ ਵੱਲੋਂ ਸਾਨੂੰ ਇੱਕ ਕੰਪਲੇਂਟ ਦਿੱਤੀ ਸੀ ਜਿਸ ਤੇ FIR register ਕੀਤੀ ਗਈ ਹੈ ਤੇ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।